ਸਤਿ ਸ਼੍ਰੀ ਅਕਾਲ ਜੀ। ਆਪਾਂ ਜੀ ਅੱਜ ਪਹੁੰਚੇ ਹਾਂ ਪਿੰਡ ਤਲਵੰਡੀ ਨਜ਼ਦੀਕ ਪੱਟੀ, ਤੇ ਇੱਥੇ ਬਹੁਤ ਵਧੀਆ ਕਬੱਡੀ ਸ਼ੋਅ ਮੈਚ ਹੋ ਰਿਹਾ ਹੈ। ਹਾਂਜੀ, ਕੀ ਹਾਲ ਜੀ? ਹਾਂਜੀ।
ਸੱਦਿਆ ਬੈਂਕੇ ਵਾਲਾ ਮੱਲ।
ਠੀਕ ਜੀ।
ਘਰਾੜੀਆ ਤੇ ਪੁਰਾਣਾ ਖੁੰਡ।
ਬੱਜ ਬੈਂਕਾ ਜੀ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਖੁੰਡ ਸੱਦਿਆ।
ਹਾਂਜੀ, ਸਤਿ ਸ਼੍ਰੀ ਅਕਾਲ।
ਟੀਮ ਆਪਦੀ ਆਪਣੇ।
ਠੀਕ ਹੈ, ਹੋਰ?
ਹਾਂਜੀ। ਬਾਬੇ ਦੀ ਕਿਰਪਾ ਨਾਲ ਭਰਾ ਆਪਣੇ ਪੁਰਾਣੇ ਦੇ ਚੱਲੀ ਜਾਂਦਾ।
ਸਹੀ, ਸਹੀ ਗੱਲ।
ਮੈਂ ਜੀ ਯਾਰ, ਮੈਂ ਫੋਨ ਕਰਕੇ
ਬਾਬਿਆਂ ਨੇ ਜਦੋਂ ਬਾਜ ਮਾਰਦੀ ਉਸੇ
ਬਾਬੇ ਆਏ ਕਿ ਨਹੀਂ? ਕੀ ਨਾਂ ਤੇਰਾ? ਨਾਂ ਕੀ ਤੇਰਾ? ਨਾਂ ਦੱਸ।
ਗੁਰੀ ਚੋਹਲਾ। ਗੁਰੀ ਚੋਹਲੇ ਵਾਲਾ।
ਇਹਨਾਂ ਦਾ ਲਿਫਾਫਾ ਲਿਆ ਕੇ।
ਬੰਨ੍ਹਣ ਲਈ ਭਾਜੀ।
ਇਹ ਮੁੰਡਾ ਵਧੀਆ ਰੇਡਰ ਆ।
ਟੌਪ ਦਾ।
ਵਧੀਆ, ਵਧੀਆ ਬਾਊ, ਵਧੀਆ।
ਹਾਂ, ਸਹੀ ਗੱਲ। ਹੋਰ ਤੁਸੀਂ ਸੁਣਾਓ, ਠੀਕ ਠਾਕ ਜੋ?
ਵਧੀਆ, ਵਧੀਆ ਭਾਜੀ।
ਅੱਜ ਇੱਕ ਪਾਸੇ ਹੈਗੀ ਤੋਤਾ ਸਿੰਘ ਵਾਲਾ, ਬਾਬਾ ਦੀਪ ਤੋਤਾ ਸਿੰਘ ਵਾਲੀ।
ਨਹੀਂ, ਨਹੀਂ, ਤੋਤਾ ਸਿੰਘ ਨਹੀਂ। DAV
DAV ਠੀਕ ਹੈ, ਉਹ ਪੋਸਟਰ ਤੇ ਫਿਰ ਗਲਤ ਲਿਖਿਆ ਹੋਊਗਾ।
ਹਾਂ, ਗੱਗੀ ਭਾਜੀ ਟੀਮ ਆ।
ਠੀਕ, ਠੀਕ ਹੈ। ਪਰ ਗਾਂ DAV Jalandhar.
ਹਾਂ।
ਠੀਕ ਹੈ।
ਵਧੀਆ ਮੈਚ ਹੋਊਗਾ, ਵਧੀਆ ਬੰਦੇ ਸੱਦੇ।
ਹਾਂ, ਪਲੇਅਰ ਉਹ ਵੀ ਵਧੀਆ ਹੈ।
ਵਧੀਆ ਪਲੇਅਰ ਆਏ।
ਹਾਂ।
ਮੈਚ ਪੂਰਾ ਹੋਊਗਾ, ਜਿੱਤ ਹਾਰ ਕੋਈ ਜਿੱਤ ਜੇ ਪਰ ਮੈਚ ਪੂਰਾ ਨਜ਼ਾਰੇ ਵਾਲਾ ਹੋਊਗਾ।
ਨਾ। ਮੈਚ ਜਿੱਦਾਂ ਆਪਾਂ। ਹਾਂਜੀ, ਇਹ ਹੈਗੀ ਜੀ ਮੰਨੂ ਮਸਾਣੇ ਯਾਦ ਵਿੱਚ ਕੱਪ ਹੋ ਰਿਹਾ ਜੀ। ਪਿੰਡ ਮਸਾਣਾ, ਪਿੰਡ ਮਸਾਣਾ, ਜ਼ਿਲ੍ਹਾ ਗੁਰਦਾਸਪੁਰ। ਤੇ ਆ ਜਸਵਿੰਦਰ ਕਲਸੀ ਦੀ ਗੱਡੀ ਆ, ਕੋਚ ਜਸਵਿੰਦਰ ਕਲਸੀ ਘਰਿਆਲੇ ਵਾਲਾ ਜੀ। ਦੇਖੋ ਕਿੱਡੀ ਵਧੀਆ ਲੁੱਕ ਲੱਗਦੀ ਹੈ।
ਮਹਾਨ ਕਬੱਡੀ ਖਿਡਾਰੀ ਹੈ। ਇਧਰਲੀ ਸਾਈਡ ਰਾਜਨ ਵੀ ਆ ਗਿਆ, ਗੰਡੀਵਿੰਡ ਪਿੰਡ ਵਾਲਾ, ਬਾਰੂ ਕਹਿੰਦੇ ਰੁੜਕੀ ਵਾਲਾ ਆ ਗਿਆ, ਹਰਮਨ ਲਾਡੀ ਹੈ ਸਭਰਾ ਪਿੰਡ ਵਾਲਾ। ਕਬੱਡੀ ਦੇ ਬਾਬਾ ਬੋਹੜ ਜੀ, ਸਵਰਗੀ ਪਹਿਲਵਾਨ ਸਰਦਾਰ ਜੋਤਾ ਸਿੰਘ ਜੀ, ਬਹੁਤ ਧੰਨਵਾਦ ਜਿਨ੍ਹਾਂ ਕੇ ਮੰਨੂ ਮਸਾਣੇ ਦਾ ਵੀਰ ਵੀ ਕਹਿੰਦੇ ਪ੍ਰਭ ਮਸਾਣੇ ਪਿੰਡ ਵਾਲਾ, ਉਹ ਵੀ ਸਾਡਾ ਵੱਡਾ ਭਰਾ ਚੇਚੇ ਤੌਰ ਤੇ। ਸਤਿਕਾਰ ਦੇ ਯੋਗ ਜਥੇਦਾਰ ਬਾਬਾ ਪ੍ਰਤਾਪ ਸਿੰਘ ਜੀ, ਗੁਰਦੁਆਰਾ ਝਾੜ ਸਾਹਿਬ ਵਾਲੇ ਸੇਵਾਦਾਰ ਨੇ। ਮਹਾਂਪੁਰਸ਼ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਉਹਨਾਂ ਦੇ ਨਾਮ ਦੇ ਉੱਪਰੋਂ ਬਹੁਤ ਵੱਡੇ ਆਸ਼ੀਰਵਾਦ ਜਿਹੜੇ ਪਿਆਰ ਪਹੁੰਚਦਾ ਕੀਤੇ ਹੈ। ਮੈਂ ਰਹਿੰਦੇ ਖਿਡਾਰੀਆਂ ਨੂੰ ਬੇਨਤੀ ਕਰਦਾ ਹਾਂ, ਖਿਡਾਰੀ ਵੀਰ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨਗੇ। ਚਿਰਾਗ ਦੀਨ ਆ ਰਿਹਾ ਮਈਆਂਵਾਲ ਪਿੰਡ ਵਾਲਾ, ਸ਼ੇਰਾ ਹੈ ਮੀਰਾਂਕੋਟ ਦੀ ਧਰਤੀ ਦਾ। ਉੱਥੇ ਅਸੀਂ ਨਾਲ ਸ਼ੁਰੂਆਤ ਕਰਦੇ ਹਾਂ। ਬੋਲੇ ਸੋ ਨਿਹਾਲ। ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਡੇਢ ਹੁਣ ਦੇਖਾਂਗੇ ਕੌਣ ਜੋੜੇਗਾ। ਜੈਮਲ ਸੰਘੇ ਵਾਲੇ ਨੇ ਪਹਿਲਾ ਧਾਵਾ ਬੋਲ ਦਿੱਤਾ ਹੈ। ਆ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਵਾਹ ਵੀ ਸੰਘੇ ਪਿੰਡ ਵਾਲੇ ਹੈ। ਇਹ ਕਹਿੰਦੇ ਖੀਰਾਂ ਵਾਲੀ ਪਿੰਡ ਤੋਂ ਆਇਆ ਹੈ। ਹੁਣ ਦੇਖਾਂਗੇ ਕਬੱਡੀ ਪਾਵੇਗਾ। ਸਕੇ ਭਰਾਵਾਂ ਦੀਆਂ ਗੱਲਾਂ ਵੱਖਰੀਆਂ ਹੁੰਦੀਆਂ ਨੇ ਤੇ ਅੰਮਾ ਜਾਏ ਜਾਨੋਂ ਵੱਧ ਪਿਆਰੇ ਹੁੰਦੇ ਨੇ।
ਸਕੇ ਭਰਾ ਤਾਂ ਧੁਰ ਤੋਂ ਮਿਲੇ ਸਹਾਰੇ ਹੁੰਦੇ ਨੇ, ਐਰੇ ਗੈਰੇ ਨਾਲ ਨਾ ਪੈਂਦੀ ਸਾਂਝ ਏ ਸਾਹਵਾਂ ਦੀ, ਹੋਰ ਕੋਈ ਥਾਂ ਲੈ ਨਹੀਂ ਸਕਦਾ ਸਕੇ ਭਰਾਵਾਂ ਦੀ, ਹੋਰ ਕੋਈ ਥਾਂ ਲੈ ਨਹੀਂ ਸਕਦਾ ਸਕੇ ਭਰਾਵਾਂ ਦੀ। ਇਧਰਲੀ ਹੁਣ ਕਬੱਡੀ ਜਿਹੜੀ ਪਾਉਣੀ ਹੈ, ਇਹਦਾ ਮਿਸ਼ਰਪੁਰਾ ਪਿੰਡ ਹੈ ਤੇ ਹਰਮਨ ਨਾਮ ਹੈ। ਇੱਕ ਕਹਿੰਦੇ ਜਲਾਲਪੁਰੀਆ ਹਰਮਨ ਦੁਨੀਆ ਦਾ ਮਹਾਨ ਕਬੱਡੀ ਸਟਾਪਰ ਹੈ, ਇੱਕ ਆਹ ਹਰਮਨ ਹੈ ਜਿਹੜਾ ਅੱਗੇ ਨੂੰ ਵਧਿਆ ਹੋਇਆ ਹੈ। ਚਾਰਾਂ ਸਟਾਪਰਾਂ ਦੇ ਵਿੱਚੋਂ ਚਿਰਾਗ ਦੀਨ ਦੇ ਨਾਲ ਜਿਹੜਾ ਮੁਕਾਬਲਾ ਹੋਇਆ ਹੈ, ਪੁਆਇੰਟ ਜਿਹੜਾ ਰੇਡਰ। ਸਿੱਖ ਕੌਮ ਦੇ ਸੂਰਬੀਰ ਯੋਧੇ ਬਾਬਾ ਭਾਈ ਮਹਿਤਾਬ ਸਿੰਘ ਜੀਆਂ ਦਾ ਨਾਮ ਆਉਂਦਾ ਹੈ, ਭਾਈ ਸੁੱਖਾ ਸਿੰਘ ਜੀਆਂ ਦਾ ਨਾਮ ਆਉਂਦਾ ਹੈ, ਜਿਨ੍ਹਾਂ ਦਾ ਮੀਰਾਂ ਕੋਟ ਪਿੰਡ ਸੀਗਾ ਭਾਈ ਮਹਿਤਾਬ ਸਿੰਘ ਜੀਆਂ ਦਾ, ਤੇ ਉਹਨਾਂ ਦੇ ਪਿੰਡ ਦਾ ਨੌਜਵਾਨ ਸ਼ੇਰਾ ਕਬੱਡੀ ਪਾ ਰਿਹਾ ਹੈ। ਤੇ ਆਹ ਹੈ ਮੁੰਡਾ ਕਰਤਾਰਪੁਰ ਸਾਹਿਬ ਦੇ ਮੈਦਾਨ ਦੇ ਵਿੱਚ, ਤੇ ਨੌਜਵਾਨ ਨੇ ਸਿਰੇ ਦਾ ਜੱਫਾ ਲਾ ਕੇ ਧੰਨ ਧੰਨ ਕਰਵਾ ਦਿੱਤੀ ਹੈ। ਲਾਡੀ ਕਬੱਡੀ ਪਾ ਰਿਹਾ ਹੈ। ਸਭਰਾ ਪਿੰਡ ਦੀਆਂ ਗੱਲਾਂ ਹੈ। ਜਦੋਂ ਜਦੋਂ ਵੀ ਘਰਿਆਲਾ ਸਾਹਿਬ ਕਬੱਡੀ ਦੀ ਗੱਲ ਹੋਵੇਗੀ, ਇਹਨਾਂ ਮੈਦਾਨਾਂ ਦੇ ਵਿੱਚ ਮਰਹੂਮ ਕਬੱਡੀ ਸਟਾਰ ਸਰਦਾਰ ਜੋਤਾ ਸਿੰਘ ਜੀ ਸਭਰਾ, ਉਹਨਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਰਹਿਣਾ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀਗੀ, ਅੱਜ ਉਹਨਾਂ ਦਾ 10ਵਾਂ ਸੀਗਾ। ਵਾਹਿਗੁਰੂ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਜਿਵੇਂ ਜਿਵੇਂ ਅੱਜ ਸਿੰਘ ਜੀ ਸਭਰਾ ਸਾਹਿਬ ਜੀਆਂ ਦਾ ਜ਼ਿਕਰ ਇਹਨਾਂ ਮੈਦਾਨਾਂ ਦੇ ਵਿੱਚ ਹੁੰਦਾ ਰਹਿਣਾ ਹੈ। ਇਧਰਲੀ ਸਾਈਡ ਦੇਖਦੇ ਹਾਂ, ਚਾਰ ਸਟਾਪਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰੇਗਾ। Majha ਸਪੋਰਟਸ ਕਬੱਡੀ ਅਕੈਡਮੀ ਘਰਿਆਲੇ ਦੀ ਟੀਮ ਖੇਡ ਰਹੀ ਹੈ। ਸੰਨੀ ਮਨੀਲਾ ਵਾਲੇ ਦਾ ਬਹੁਤ ਵੱਡਾ ਰੋਲ ਹੈ ਜਿਹੜੀ ਟੀਮ ਦੇ ਲਈ। ਲਓ ਬਾਜੂ ਬੈਂਕਿਆਂ ਵਾਲਾ, ਪਿੱਠ ਤੇ ਬਾਜ ਬਣਿਆ ਸੋਹਣਾ ਲੱਗਦਾ ਹੈ, ਪਰ ਅੰਕ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਪੁਲਸੀਆ ਝੰਡੇਰ ਪਿੰਡ ਵਾਲਾ, ਭਾਰੀ ਸਰੀਰ ਹੈ, ਥੱਬੇ ਥੱਬੇ ਦੇ ਪੱਟਾਂ ਵਾਲਾ, ਗੱਜ ਜਿੱਡੀ ਚੌੜੀ ਛਾਤੀ ਵਾਲਾ, ਅੱਗੇ ਨੂੰ ਵਧਿਆ ਹੋਇਆ ਹੈ। ਚਿਰਾਗ ਦੀਨ ਦਾ ਮਈਆਂ ਵਾਲਾ ਪਿੰਡ ਹੈ। ਨਾਲ ਦੇਖਦੇ ਆ ਸ਼ਕਤੀਮਾਨ ਸੰਘਵਾਲ ਪਿੰਡ ਵਾਲਾ ਕੋਸ਼ਿਸ਼ ਕਰਦਾ ਹੈ। ਵਰਗੀ ਸਰਦਾਰ ਵਰਿਆਮ ਸਿੰਘ ਜੀ, ਉਹਨਾਂ ਦੇ ਨਾਮ ਦੇ ਉੱਪਰੋਂ ਸਰਦਾਰ ਦਿਲਬਾਗ ਸਿੰਘ ਜੀ ਸੈਦੋ ਪਿੰਡ ਤੋਂ ਸਰਪੰਚ ਸਾਹਿਬ ਆਏ ਹੈ, ਬਹੁਤ ਵੱਡੇ ਪਿਆਰ ਪਹੁੰਚਦਾ ਕਰਦੇ। ਹਰਪਾਲ ਸਿੰਘ ਜੀ ਸਾਡੇ ਦੁੱਬਲੀ ਪਿੰਡ ਤੋਂ ਵੱਡੇ ਪਿਆਰ ਪਹੁੰਚਦਾ ਕਰ ਗਏ ਹੈ। ਰਾਜਾ ਸਾਡਾ ਵੱਡਾ ਵੀਰ ਹੈ, ਵਿਦੇਸ਼ਾਂ ਦੀ ਧਰਤੀ ਤੇ ਰਹਿੰਦਾ, ਬਹੁਤ ਬਹੁਤ ਧੰਨਵਾਦ। ਲਓ ਕੀੜੀ ਫਗਾਨਾ ਵਾਲਾ ਮੁੰਡਾ ਗੁਰਦਾਸਪੁਰੀਆ ਕਬੱਡੀ ਪਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ। ਆਹ ਮੁੰਡਾ ਯੂਰਪ ਦੇ ਵਿੱਚ ਤਗੜਾ ਖੇਡਿਆ, ਇਹ ਪਿਛਲੇ ਸੀਜ਼ਨ ਦੋਵੇਂ ਯੂਰਪ ਖੇਡੇ ਆ। ਹੁਣ ਦੇਖਦੇ ਹਾਂ, ਹਾਣ ਪ੍ਰਮਾਣ ਦੀ ਟੱਕਰ ਲੱਗਦੀ ਹੈ। ਇਹ ਕਹਿੰਦੇ ਨੌਜਵਾਨ ਰਾਜਨ ਗੰਡੀਵਿੰਡ ਪਿੰਡ ਵਾਲਾ ਸਪੇਨ ਦੇ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਇਆ ਹੈ। ਚੋਟੀ ਦਾ ਜੱਫਾ ਲਾ ਕੇ ਮੁੰਡੇ ਨੇ ਕਮਾਲ ਕਰ ਦਿੱਤੀ ਹੈ ਅੱਜ ਦੇ ਇਸ ਵੱਡੇ ਮੇਲੇ ਤੇ। ਲਓ ਦੇਖਦੇ ਹਾਂ ਕਬੱਡੀ ਪਾਉਣ ਦੇ ਲਈ ਮੀਰਾਂ ਕੋਟੀਆ ਨੌਜਵਾਨ, ਇਹ ਕਵਲ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਕਵਲ ਦੀ ਕਬੱਡੀ ਪੈ ਰਹੀ ਹੈ। ਚਾਰ ਸਟਾਪਰਾਂ ਦੇ ਵਿੱਚੋਂ ਇੱਕ ਗੁਰੂ ਦਾ ਖਾਲਸਾ ਸੰਘਵਾਲ ਪਿੰਡ ਵਾਲਾ ਕੰਨੀ ਤੇ ਖੜਾ ਹੋਇਆ ਹੈ। ਸ਼ਕਤੀਮਾਨ ਦੇ ਚਰਚੇ ਹੁੰਦੇ ਹੈ। ਆਓ ਛੈਣੀ ਨਿੱਕੀ ਹੈ, ਗਾਡਰ ਵੱਢੂਗੀ ਕਿ ਨਹੀਂ? ਗੱਲ ਸਮੇਂ ਦੀ, ਇਹ ਨਿਊਜ਼ੀਲੈਂਡ ਦੇ ਵਿੱਚ ਤਗੜਾ ਖੇਡ ਕੇ ਆਇਆ ਹੈ। ਫਕੀਰ ਦੀ ਵਿੱਚੋਂ ਅੱਲਾਹੂ ਦਾ ਆਵਾਜ਼ਾ ਆਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਪੁਆਇੰਟ ਜਿਹੜਾ ਚਿਰਾਗ ਦੀਨ ਨੇ ਜੋੜਿਆ, ਸ਼ੱਬਾ ਕਬੱਡੀ ਪਾ ਰਿਹਾ ਹੈ। ਜਗਰਾਜ ਸਿੰਘ ਗੱਪੇ ਨੂੰ ਮਾਣ ਹੈ ਅਮਰੀਕਾ ਤੋਂ। ਆਹ ਮੁੰਡਾ ਕਹਿੰਦੇ ਨੌਜਵਾਨ ਇਧਰਲੀ ਸਾਈਡ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ, ਪਰ ਹੋਇਆ ਕੀ ਜੇ ਕਰਨੇ ਸ਼ਿਕਾਰ ਛੱਡ ਤੇ। ਕੁੱਕੂ ਕਹਿੰਦਾ ਰਫਲਾਂ ਚਲਾਉਣੀਆਂ ਨਹੀਂ, ਜੱਟ ਭੁੱਲਿਆ। ਮਾਣ ਹੈ ਕੋਚ ਜਸਵਿੰਦਰ ਕਲਸੀ ਨੂੰ। ਹੁਣ ਦੇਖਦੇ ਆ ਜ਼ੋਰ ਲੱਗ ਰਿਹਾ ਨਾਰਾਜ਼ ਕੇ ਪਹਿਲਵਾਨ ਕੇ ਪਿੰਡ ਵਾਲਾ ਕੁੱਕੂ ਲਾ ਗਿਆ ਚੋਟੀ ਦਾ ਜੱਫਾ, ਬਿਨਾਂ ਕਹੇ ਤੋਂ ਤਾੜੀਆਂ ਮਰਵਾ ਗਿਆ। ਇਹੀ ਹੈ ਦਰਾਜ ਕੇ ਪਹਿਲਵਾਨ ਕੇ ਪਿੰਡ ਵਾਲਾ ਕੁੱਕੂ। 4 ਤਰੀਕ ਨੂੰ ਇਹਦੇ ਪਿੰਡ ਮਨਜੋਤ ਭਰਾ ਹੁਣਾਂ ਦਾ, ਸ਼ਰਨਜੀਤ ਸਿੰਘ ਹੁਣਾਂ ਦਾ ਅਮਰੀਕਾ ਤੋਂ ਅਸੀਂ ਧੰਨਵਾਦ ਕਰਦੇ ਹਾਂ, ਵੱਡੇ ਪਿਆਰ ਦਿੱਤੇ ਹੈ। ਇਧਰਲੀ ਸਾਈਡ ਕੋਚ ਜਸਵਿੰਦਰ ਕਲਸੀ ਦਾ ਚੁਣਿਆ ਖਿਡਾਰੀ, ਚੜ੍ਹਦੀ ਵਰੇਸ ਦਾ ਮੁੱਛ ਫੁੱਟ ਗੱਭਰੂ ਆ ਕਬੱਡੀ ਪਾ ਰਿਹਾ। ਮੁਕਾਬਲਾ ਚਿਰਾਗਦੀਨ ਦੇ ਨਾਲ। ਏ ਬੱਲੇ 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 ਬੱਲੇ, ਮੁੰਡਾ ਸਿਆਣਾ ਹੈ, ਲੱਕ ਫੜਾਉਂਦਾ ਫੜਾਉਂਦਾ ਬਚਿਆ ਹੈ ਤੇ ਇੱਥੋਂ ਹੀ ਪਤਾ ਲੱਗਾ। ਤੇ ਜਦੋਂ ਚੋਹਲਾ ਸਾਹਿਬ ਪਿੰਡ ਦਾ ਨਾਮ ਲੈਂਦੇ, ਫਿਰ ਹੁਣੇ ਗੱਲਾਂ ਕਰਦੇ ਆ। ਉਧਰ ਪੰਜਾਬ ਮੰਡੀ ਬੋਰਡ ਦੇ ਕੰਡੇ ਵਾਂਗਰ ਰਾਜਨ ਨੇ ਫਿਰ ਜੱਫਾ। ਪਾਲ ਸਿੰਘ ਕੈਨੇਡਾ, ਪਿੰਦੂ ਅਮਰੀਕਾ ਤੇ ਹਰਦਵਿੰਦਰ ਸਿੰਘ ਜੀ ਕੈਨੇਡਾ, ਜਿਹੜੇ ਲਾਈਵ ਜੁੜੇ ਹੋਏ ਆ ਤੇ ਬਹੁਤ ਵੱਡੇ ਮਾਣ ਪਿਆਰ ਪਹੁੰਚਦਾ ਕਰਦੇ, ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ। ਇਧਰਲੀ ਸਾਈਡ ਦੇਖਦੇ ਆ ਜੈਮਲ ਦੀ ਰੇਡ, ਸ਼ਕਤੀਮਾਨ ਦੇ ਨਾਲ ਮੁਕਾਬਲਾ ਹੋਇਆ। ਤਰੀਕ ਨੂੰ 10 ਅਗਸਤ ਨੂੰ ਬੜਾ ਵੱਡਾ ਮੈਚ ਕਰਵਾਇਆ ਜਾ ਰਿਹਾ ਹੈ। ਗੋਪੀ ਫਰੰਦੀਪੁਰੀਏ ਦਾ ਮੈਚ ਹੋਵੇਗਾ। ਆਹ ਕਬੱਡੀ ਦੇ ਨਾਲ ਜੁੜਦੇ ਆ, ਖੀਰਾਂ ਵਾਲੀਆ ਗੱਗੀ ਕਬੱਡੀ ਪਾ ਰਿਹਾ ਹੈ। ਇਹ ਤਿੰਨ ਚਾਰ ਟਰੈਕਟਰਾਂ ਦਾ ਜੇਤੂ ਬਣਿਆ ਹੈ। ਇਹਦਾ ਇਧਰਲੀ ਸਾਈਡ ਹਰਮਨ ਕਬੱਡੀ ਪਾ ਰਿਹਾ ਹੈ। ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਧਰਲੀ ਸਾਈਡ ਦੇਖਦੇ ਆ ਹਰਮਨ ਦੀ ਕਬੱਡੀ ਹੈ ਤੇ ਅੰਕ ਜਿਹੜਾ ਹਰਮਨ ਨੇ ਲਾ। ਇਧਰਲੀ ਸਾਈਡ ਸ਼ੇਰਾ ਕਬੱਡੀ ਪਾਵੇਗਾ ਕਿ ਰੋਂਦੀ ਹੋਈ ਬੇਗਮ ਦੇ ਖੁੱਲ੍ਹ ਕੇ ਵਾਲ ਗਲੇ ਵਿੱਚ ਪੈ ਗਏ, ਦੋ ਸਿੰਘ ਸੂਰਮੇ ਜੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਹੁਣੇ ਹੁਣੇ ਬੋਲਿਆ। 10 ਤਰੀਕ ਨੂੰ ਸੈਦੋ ਪਿੰਡ ਦੇ ਵਿੱਚ ਵੱਡਾ ਮੈਚ ਹੋਣਾ ਹੈ, ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਲਾਡੀ ਨੌਜਵਾਨ ਇਹ ਗਗਨ ਦੇ ਪਿੰਡ ਦਾ, ਇਹ ਗੋਪੀ ਭਲਵਾਨ ਦੇ ਪਿੰਡ ਦਾ, ਇਹ ਕਹਿੰਦੇ ਸਰਦਾਰ ਬੱਗੜ ਕੋਚੀਆਂ ਦੇ ਪਿੰਡ ਦਾ। ਇਧਰਲੀ ਸਾਈਡ ਦੇਖਦੇ ਆ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਯੋਧਾ ਨੌਜਵਾਨ ਹੈ ਸੰਘਵਾਲ ਪਿੰਡ ਵਾਲਾ। ਗੁਰੂ ਦਾ ਖਾਲਸਾ ਇੱਕ ਕੰਨੀ ਦੇ ਉੱਪਰ ਖੜਾ ਹੈ। ਚਿਰਾਗਦੀਨ ਦੇ ਚਰਚੇ ਨਿਊਜ਼ੀਲੈਂਡ ਦੇ ਵਿੱਚ ਹੋਏ ਹੈ। ਆ ਗੁਰੂ ਦੇ ਖਾਲਸੇ ਦੇ ਨਾਲ ਮੁਕਾਬਲਾ ਹੁੰਦਾ ਹੋਇਆ ਲੱਗਦਾ ਹੋਇਆ ਜ਼ੋਰ। ਆ ਬੱਲੇ ਬੱਲੇ ਹੁੰਦੀ ਹੋਈ ਏ ਕਬੱਡੀ, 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 ਆ ਕਬੱਡੀ, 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 ਗੁਰੂ ਦੇ ਖਾਲਸੇ ਦੇ ਨਾਲ ਮੁਕਾਬਲਾ। ਮਾਝੇ ਵਾਲੋ, ਮੈਚ ਕਿੱਦਾਂ ਦਾ ਲੱਗਦਾ? ਤਾੜੀਆਂ ਮਾਰ ਦਿਓ ਜ਼ੋਰਦਾਰ। ਸਿਰੇ ਦਾ ਮੈਚ ਖੇਡਿਆ ਗਿਆ ਸੀ, ਇਹ ਤੇ ਸ਼ੁਰੂ ਹੀ ਹੋਇਆ। ਕਿਰਪਾ ਕਰਕੇ ਜਿਹੜੇ ਬੈਠੇ ਐ, ਉਹ ਬੈਠੇ ਰਹੋ ਜਿੰਨਾ ਚਿਰ ਮੈਚ ਸਮਾਪਤੀ ਵੱਲ ਨੂੰ ਨਹੀਂ ਵਧਦਾ। ਲਓ ਦੇਖਦੇ ਇਧਰਲੀ ਸਾਈਡ ਰੈਂਬੋ, ਖੀਰਾਂ ਵਾਲੀ ਦੀ ਧਰਤੀ ਦਾ, ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਲੋਧੀ ਦਾ ਜਗਦੇਵ ਕਲਾਂ ਪਿੰਡ ਹੈ ਤੇ ਦੇਖਦੇ ਅੰਕ ਜਿਹੜਾ ਰੈਂਬੋ ਆਪਣੀ ਟੀਮ ਦੇ ਖਾਤੇ। ਪੁਲਿਸ ਦਾ ਅਧਿਕਾਰੀ ਹੈ, ਜਿਵੇਂ ਏਕਮ ਮਥੂਰ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਹੈ, ਜਿਵੇਂ ਸਰਦਾਰ ਜੋਤਾ ਸਿੰਘ ਜੀ ਸਭਰਾ ਉਹਨਾਂ ਦਾ ਪੋਤਰਾ ਗਗਨ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਹੈ। ਇਹ ਵੀ ਪੰਜਾਬ ਪੁਲਿਸ ਦਾ ਅਧਿਕਾਰੀ। ਇੱਧਰਲੀ ਸਾਈਡ ਪਰ ਕਿੰਦਾ ਟਿੱਬੇ ਪਿੰਡ ਵਾਲਾ, ਸੁਲਤਾਨਪੁਰ ਲੋਧੀ ਦੇ ਇਲਾਕੇ ਦਾ, ਇਹ ਦੁਆਬੇ ਦਾ ਖਿਡਾਰੀ ਟਰਾਈ ਕਰਦਾ ਹੈ। ਮਾਝੇ ਤੇ ਦੁਆਬੇ ਦੀ ਟੱਕਰ ਹੰਦਿਆਂ ਦੇ ਦਰਮਿਆਨ। ਆ ਬੰਦੇ 'ਚ ਬੰਦਾ, ਬੰਦੇ 'ਚ ਬੰਦਾ। ਮਹਾਂਪੁਰਸ਼ ਖੁਸ਼ ਹੋ ਚੁੱਕੇ ਹੈ। ਖੇਡ ਕਬੱਡੀ ਦੇ ਮਸੀਹਾ ਸਾਡੇ ਲਈ ਰੱਬ ਨੇ ਸੰਤ ਬਾਬਾ ਅਵਤਾਰ ਸਿੰਘ ਜੀ। ਤਾਂ ਦੇਖਦੇ ਆ ਸਾਬੇ ਦੀ ਰੇਡ। ਆਓ ਇੱਕੇ ਏਰੀਏ ਦੇ, ਇੱਕੇ ਇਲਾਕੇ ਦੇ ਵਿਠਵਾਂ ਵਾਲਾ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ ਹੈ, ਪਰ ਅੰਕ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਖਾਤੇ। ਸਾਈਡ ਕਵਲ ਕਬੱਡੀ ਪਾ ਰਿਹਾ, ਸ਼ੇਰਾ ਵੀ ਸੋਹਣਾ ਖੇਡ ਰਿਹਾ ਹੈ ਤੇ ਆ ਇਹ ਨੌਜਵਾਨ ਕਹਿੰਦੇ ਕਵਲ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਕਬੱਡੀ ਕਬੱਡੀ ਕਰਦਾ। ਚਾਰ ਸਟਾਪਰਾਂ ਦੇ ਵਿੱਚੋਂ ਕਿੰਦਾ ਹੈ ਟਿੱਬੇ ਵਾਲਾ, ਦੋ ਨਵੀਂ ਜਿਹੀ ਉਮਰ ਦੇ ਮੁੰਡੇ ਖੜੇ ਹੋਏ ਐ। ਚਿਰਾਗ ਦੀਨ ਦੇ ਚਰਚੇ ਕਹਿੰਦੇ ਪੰਜਾਬ ਦੇ ਮਾਝੇ ਦੇ ਵੱਡੇ ਸ਼ੋਅ ਮੈਚਾਂ ਦੇ ਹੁੰਦੇ ਐ। ਤਾਂ ਦੇਖਦੇ ਆ ਧੱਕ ਕੇ ਬਾਹਰ ਖੇਡ ਰਹੀ ਹੈ। ਕਦੇ DAV Jalandhar ਦੀਆਂ ਗੱਲਾਂ ਚੱਲੀਆਂ, ਪਰ ਗੱਗੀ ਕਹਿੰਦਾ ਖੀਰਾਂ ਵਾਲੀ ਦੀ ਟੀਮ ਹੈ, ਵੱਡੇ ਪ੍ਰਮੋਟਰਾਂ ਦੀ ਵੱਡੀ ਸਪੋਰਟ ਹੈ, ਲੱਛਰ ਭਰਾਵਾਂ ਦੀ ਅਮਰੀਕਾ ਤੋਂ ਸਪੋਰਟ ਹੈ। ਇਧਰਲੀ ਸਾਈਡ ਹਿੰਦੇ ਦੀ ਕਬੱਡੀ ਹੈ ਤੇ ਕਬਲੀ ਡੇਰੇ ਬਾਬੇ ਨਾਨਕ ਸਾਹਿਬ ਦੀ ਧਰਤੀ ਦਾ। ਜਦੋਂ ਚੋਹਲਾ ਸਾਹਿਬ ਪਿੰਡ ਦਾ ਨਾਮ ਲੈਂਦੇ ਆ ਤੇ ਦੁਨੀਆ ਦੇ ਮਹਾਰਥੀ ਕਬੱਡੀ ਦੇ ਥੰਮ ਖਿਡਾਰੀ, ਨਾਮ ਚੱਲਦਾ ਹੈ ਚੋਹਲਾ ਸਾਹਿਬ ਦੇ ਸੁਖਮਨ ਦਾ। ਉਹਦੇ ਉਸਤਾਦ ਜੀ ਵੀ ਆਏ ਆ, ਲੱਖਾ ਪਹਿਲਵਾਨ ਜੀ। ਤੇ ਜਿਹੜੇ ਜਿਹੜੇ ਸੁਖਮਨ ਨੂੰ ਪਿਆਰ ਕਰਦੇ, ਇੱਕ ਵਾਰ ਤਾੜੀਆਂ ਮਾਰ ਦੇਵੋ ਜ਼ੋਰਦਾਰ। ਉਹਦੇ ਪਿੰਡਾਂ ਦਾ ਨੌਜਵਾਨ ਵਧਿਆ ਹੋਇਆ ਹੈ, ਕੱਦ ਕਾਠ ਵੀ ਭਰਪੂਰ ਹੈ। ਕੋਚ ਜਸਵਿੰਦਰ ਕਲਸੀ ਨੇ ਮਿਹਨਤ ਕਰਵਾਈ ਹੈ। ਇਹ ਮੁੰਡਾ ਦੱਸ ਰਿਹਾ ਹੈ, ਆਉਣ ਵਾਲੇ ਸਮੇਂ ਦਾ ਵਧੀਆ ਬਣੇਗਾ, ਪਰ ਚਿਰਾਗ ਦੀਨ ਨੂੰ ਤਜਰਬਾ ਵੱਡਾ ਹੈ। ਕਿਆ ਬਾਤ ਹੈ ਵੀ ਖਾਤੇ 'ਚ ਜੋੜ ਦਿੱਤਾ ਹੈ ਕਿ ਥਾਪੀ ਦੇ ਕੇ ਤੋਰੇ ਪਿਓ ਜਦ ਛੋਟਾ ਜੱਗ ਲੱਗਦਾ ਹੈ। ਇਧਰਲੀ ਸਾਈਡ ਗੱਗੀ ਕਬੱਡੀ ਪਾ ਰਿਹਾ ਹੈ। ਗੱਗੀ ਦੀ ਰੇਡ ਹੈ, ਬਾਜੂ ਹੋ ਸਾਹਮਣੇ। ਆਹ ਟੱਕਰ ਵੀ ਦੇਖਣ ਯੋਗ ਹੈ। ਬਾਜੂ ਤੇ ਗੱਗੀ, ਬਾਜੂ ਤੇ ਗੱਗੀ, ਬਾਜੂ ਤੇ ਗੱਗੀ, ਆਹ ਸਾਹਣ ਭਿੜਦੇ ਐ ਕਿ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਭਿੜਦੇ ਵਿੱਚ ਮੈਦਾਨਾਂ ਦੇ, ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਭਿੜਦੇ ਵਿੱਚ ਮੈਦਾਨਾਂ ਦੇ। ਜੀਤ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦਾ ਪੁੱਤਰ ਇਧਰਲੀ ਸਾਈਡ ਜੈਮਲ ਕਬੱਡੀ ਪਾ ਰਿਹਾ ਸੰਘੇ ਪਿੰਡ ਵਾਲਾ। ਲਓ ਇਧਰਲੀ ਸਾਈਡ ਦੇਖਦੇ ਆ ਜੈਮਲ ਸੰਘੇ ਵਾਲੇ ਦੀ ਕਬੱਡੀ ਹੈ ਤੇ ਦੇਖਦੇ ਆ ਨੌਜਵਾਨ ਖੀਰਾਂਵਾਲ ਦੀ ਟੀਮ ਵੱਲੋਂ ਕੋਸ਼ਿਸ਼ ਕਰਦਾ ਹੈ ਜਗਰਾਜ ਸਿੰਘ। ਹਰ ਜੱਫੇ ਤੇ 5-500 ਦੇ ਵੱਡੇ ਮਾਣ ਸਨਮਾਨ ਨੇ ਤੇ ਗੱਗੀ ਜਿੰਨੇ ਨੰਬਰ ਜੋੜੇਗਾ, ਹਰ ਨੰਬਰ ਤੇ 5-500 ਦੇ ਵੱਡੇ ਪਿਆਰ ਬਖਸ਼ੇ ਜਾਣਗੇ। ਇਧਰਲੀ ਸਾਈਡ ਦੇਖਦੇ ਕਬੱਡੀ ਕਹਿੰਦੇ ਸ਼ੇਰੇ ਨੇ ਪਾਈ ਹੋਈ ਹੈ, ਸ਼ੇਰੇ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਨੌਜਵਾਨ ਮਲਕੀਤ ਕਵੈਤ ਹੁਣੀ ਭਰਾ ਕਹਿੰਦੇ ਹੈ 19 ਤਰੀਕ ਨੂੰ ਰੱਖੜ ਪੁੰਨਿਆ ਤੇ ਹਵੇਲੀਆਂ ਕਲਾਂ ਪਿੰਡ ਦੇ ਵਿੱਚ ਡੇਰੇ ਬਾਬੇ ਨਾਨਕ ਦੇ ਲਾਗੇ ਕਰਕੇ ਦੁਨੀਆ ਦੇ ਸੁਪਰਸਟਾਰ ਮੱਲ ਭਿੜਨੇ ਸ਼ਕਤੀਮਾਨ ਕੋਸ਼ਿਸ਼ ਕਰ ਰਿਹਾ ਹੈ। ਅੰਕ ਜਿਹੜਾ ਹਰਮਨ ਨੇ ਜੋੜ ਦਿੱਤਾ ਹੈ। ਉੱਥੇ ਸਾਡੇ ਬੱਬਰ ਜੱਟ ਨੇ ਦਿਨ ਦੇਖੇ ਜਿੰਨੇ ਪਿੰਡ ਦੀ ਮੰਡੀਰ ਨੇ, ਉਹਨੇ ਦੇਖਿਆ ਨਹੀਂ ਕੱਲੇ ਐਤਵਾਰ ਜੱਟ ਨੇ। ਪੁਰਾਣਾ ਖੁੰਡ ਹੈ ਮਾਂ ਖੇਡ ਕਬੱਡੀ ਦਾ। ਲਾਡੀ ਇੱਧਰਲੀ ਸਾਈਡ ਘਰਿਆਲਾ ਸਾਹਿਬ, ਜਦੋਂ ਇਸ ਸੀਜ਼ਨ ਦੇ ਵਿੱਚ ਮਲੇਸ਼ੀਆ ਦੇ ਵਿੱਚ ਵੱਡਾ ਕੱਪ ਹੋਇਆ ਹੈ, ਕੁਆਲਾਲੰਪੁਰ ਦੇ ਮੈਦਾਨਾਂ ਦੇ ਵਿੱਚ ਰਾਵਣ ਸਪੋਰਟਸ ਕਲੱਬ ਮਲੇਸ਼ੀਆ ਵਾਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਐ। ਦੀਪਾ ਨੌਜਵਾਨ ਇੱਕ ਕੰਨੀ ਦੇ ਉੱਪਰ ਖੜਾ ਹੈ। ਲਓ ਮੁਕਾਬਲਾ ਵੀ ਦੀਪੇ ਦੇ ਨਾਲ ਹੋਇਆ ਹੈ। ਦੀ ਟੀਮ ਦੇ ਲਈ ਆਹ ਮੁੰਡੇ ਨੇ ਮੱਲੀ ਰਾਮ ਗੁਣਾ ਦੀ ਟੀਮ ਦੇ ਲਈ ਕਬੱਡੀਆਂ ਪਾਈਆਂ ਤੇ ਮੁੰਡਾ ਸਿਰਾ ਕਰਵਾ ਕੇ ਆਇਆ ਹੈ। ਇਧਰਲੀ ਸਾਈਡ ਸਾਬਾ ਕੀੜੀ ਫਗਾਨਾ ਵਾਲਾ, ਥੱਬੇ ਥੱਬੇ ਦੇ ਪੱਟਾਂ ਵਾਲਾ, ਗੱਜ ਜਿੱਡੀ ਚੌੜੀ ਛਾਤੀ ਵਾਲਾ। ਚੈਨਲ ਦੇ ਰਾਹੀਂ ਲਾਈਵ ਦਿਖਾਇਆ ਜਾ ਰਿਹਾ, punjablivenumber1.com ਦੇ ਰਾਹੀਂ ਅੱਜ ਦਾ ਮੇਲਾ ਲਾਈਵ ਦਿਖਾਇਆ ਜਾ ਰਿਹਾ ਹੈ। ਹਿੰਦਾ ਲਓ ਇਧਰਲੀ ਸਾਈਡ ਦੇਖਦੇ ਆ, ਪਾਈ ਹੋਈ ਰੇਡ ਹੈ ਖੇਡ ਦੇ ਮੈਦਾਨ ਦੇ ਵਿੱਚ। ਗਿੰਦੇ ਦਾ ਵੀਰ ਹਿੰਦਾ ਕਬੱਡੀ ਪਾ ਰਿਹਾ, ਪਰ Majha ਸਪੋਰਟਸ ਕਬੱਡੀ ਅਕੈਡਮੀ ਘਰਿਆਲੀ ਦੀ ਟੀਮ ਦਾ ਹੁਣਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਆ, ਜਿਨ੍ਹਾਂ ਦਾ ਪਿਆਰ ਹੈ ਬੱਬੂ ਵੀਰ ਹੁਣਾਂ ਦਾ। ਬੱਬੂ ਹੁਣੀ ਕਹਿੰਦੇ ਆ 19 ਤਰੀਕ ਨੂੰ ਵੱਡਾ ਮੇਲਾ ਕਰਵਾਉਣਾ ਹੈ ਆਪਾਂ। ਲਓ ਦੇਖਦੇ ਆ, ਪਾਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਦੇ ਵਿੱਚ, ਰੈਂਬੋ ਦੀ ਰੇਡ ਹੈ। ਸਰਦਾਰ ਦਿਲਬਾਗ ਸਿੰਘ ਜੀ ਆਖਦੇ ਆ, ਸਾਡੇ ਪਿੰਡ ਦਾ ਮੇਲਾ ਵੀ ਜ਼ਰੂਰ ਅਨਾਉਂਸ ਕਰਿਓ, 10 ਤਰੀਕ ਨੂੰ ਰੌਣਕਾਂ ਲੱਗਣਗੀਆਂ। ਰੈਂਬੋ ਦੀ ਰੇਡ, ਉਹ ਬੰਦੇ 'ਚ ਬੰਦਾ, ਬੰਦੇ 'ਚ ਬੰਦਾ। ਹੁਣ ਤਾਂ ਲੱਖਾ ਪਹਿਲਵਾਨ ਜੀ ਦੱਸਣਗੇ। ਇਹ ਪੁਰਾਣਾ ਖੁੰਡ ਹੈ ਮਾਂ ਖੇਡ ਕਬੱਡੀ ਦਾ। ਐ ਟਿੱਬੇ ਵਾਲਾ, ਜੋਧਾ ਸਿੰਘਾਂ ਵਾਲ ਵਾਲਾ ਤੇ ਚਿਰਾਗ ਦੀਨ ਦਾ ਮਈਆਂ ਵਾਲਾ ਪਿੰਡ ਹੈ। ਹੁਣ ਦੇਖਾਂਗੇ ਚਾਰਾਂ ਸਟਾਪਰਾਂ ਦੇ ਵਿੱਚੋਂ ਕਮਲ ਨੂੰ ਕਿਹੜਾ ਫੜਦਾ ਹੈ, ਕਿਹੜਾ ਡੱਕ ਪਾਉਂਦਾ ਹੈ, ਕਿਹੜਾ ਚੋਟੀ ਦਾ ਜੱਫਾ ਲਾਉਂਦਾ ਹੈ, ਕਿਹੜਾ ਦੁਨੀਆ ਨਚਾਉਂਦਾ ਹੈ। ਲਓ ਦੇਖਦੇ ਇਧਰਲੀ ਸਾਈਡ ਮਈਆਂ ਵਾਲਾ ਪਿੰਡ ਹੈ ਚਿਰਾਗ ਦੀਨ ਦਾ। ਇਹ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ ਆਇਆ ਹੈ। ਕਿੱਥੇ ਹੋਣ ਸਲਾਮਾਂ ਜੁਰਤਾਂ ਨੂੰ, ਕੋਈ ਕਦਰ ਨਾ ਪੈਂਦੀ ਚੰਮ ਦੀ ਏ। ਕੁੜੀਏ ਨੀ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰਾਉਣੇ ਜੰਮਦੀ ਏ। ਪਰ ਇਧਰਲੀ ਸਾਈਡ ਦੇਖਦੇ ਆਂ, ਮੀਰਾਂ ਕੋਟੀਏ ਇੱਕ ਨੇ ਨੰਬਰ ਜੋੜਿਆ ਤੇ ਦੂਜਾ ਕਬੱਡੀ ਪਾਉਣ ਦੇ ਲਈ ਆ ਗਿਆ ਹੈ। ਪਹਿਲਾ ਪੁਆਇੰਟ ਕਮਲ ਨੇ ਜੋੜਿਆ ਹੈ। ਹੁਣ ਨੌਜਵਾਨ ਕੋਈ ਸੁਖਮਨ ਕਹਿੰਦਾ ਹੈ, ਕੋਈ ਸ਼ੇਰਾ ਕਹਿੰਦਾ ਹੈ। ਇਧਰਲੀ ਸਾਈਡ ਨੌਜਵਾਨ ਗੁਰੂ ਦਾ ਖਾਲਸਾ ਵਧਿਆ ਹੋਇਆ ਹੈ ਕਬੱਡੀ ਪਾਉਣ ਦੇ ਲਈ ਤੇ ਪੁਆਇੰਟ ਵੀ ਜੋੜ ਚੁੱਕਿਆ ਹੈ। ਚੜ੍ਹਦੀ ਵਰੇਸ ਨੌਜਵਾਨ ਕਿ ਅੱਧ ਰਿੜਕੇ ਦਾ ਜਿਹੜੇ ਛੰਨਾ ਮੂੰਹ ਨੂੰ ਲਾਉਂਦੇ ਨੇ, ਥਾਪੀ ਮਾਰ ਹਾਣੀਆਂ 'ਚ ਉਹੀ ਕੌਡੀ ਪਾਉਂਦੇ ਨੇ। ਖਾਧੇ ਨੇ ਬਦਾਮ ਜਿਹਨੇ ਮੰਗਲਾ, ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਆਹ ਗੁਰੂ ਦੀ ਕਬੱਡੀ ਤੇ ਦੇਖਦੇ ਇਧਰਲੀ ਸਾਈਡ ਮਹਾਨ ਕਬੱਡੀ ਖਿਡਾਰੀ ਰਾਇਲ ਕਿੰਗ USA ਦੀ ਜਿੰਦ ਜਾਨ ਸਟਾਪਰ, ਇਹ ਕਹਿੰਦੇ ਸੰਘਵਾਲ ਪਿੰਡ ਵਾਲਾ ਸ਼ਕਤੀਮਾਨ, ਪੰਜਾਬ ਦੇ ਵੱਡੇ ਅੱਜ ਇਸ ਤਲਵੰਡੀ ਪਿੰਡ ਦੇ ਵਿੱਚ ਜੱਫਾ ਲਾ ਕੇ ਧੰਨ ਧੰਨ ਕਰਵਾ ਗਿਆ। ਲਓ ਖੀਰਾਂ ਵਾਲੀਆ ਗੱਗੀ ਕਬੱਡੀ ਪਾ ਰਿਹਾ, ਦਰਾਜ ਕੇ ਪਹਿਲਵਾਨ ਕੇ ਪਿੰਡ ਵਾਲਾ ਕੁੱਕੂ ਟਰਾਈ ਕਰਦਾ ਹੈ। ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਤਲਵੰਡਾ ਸਿੰਘ ਜੀਆਂ ਦਾ ਅਸੀਂ ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਜੁੰਡੀ ਦੀ ਯਾਰੀ ਹੈ ਪ੍ਰੀਤ ਤੇ ਨਾਲ ਕਹਿੰਦੇ ਸਾਡੇ ਵੱਡੇ ਭਰਾ ਹਰਵਿੰਦਰ ਸਿੰਘ ਜਾਂਡੀ ਦੀ ਕਿ ਅਸੀਂ ਜਿਹਦੇ ਨਾਲ ਖੜੇ, ਅਸੀਂ ਖੁੱਲ੍ਹ ਕੇ ਖੜੇ ਆਂ। ਕੀ ਹੋਣਗੇ ਨਤੀਜੇ ਸਾਰੇ ਭੁੱਲ ਕੇ ਖੜੇ ਆਂ, ਕੀ ਹੋਣਗੇ ਨਤੀਜੇ ਸਾਰੇ ਭੁੱਲ ਕੇ ਖੜੇ ਆਂ। ਸੰਘੇ ਪਾ ਰਹੇ ਸਾਡੇ ਜਗਰਾਜ ਸਿੰਘ ਗਾਜੇ ਪਹਿਲਵਾਨ ਹੋਣੀਂ ਕੈਨੇਡਾ ਤੋਂ ਪਿੰਡ ਦੇ ਮੇਲੇ ਦੇ ਨਾਲ ਜੁੜੇ ਹੋਣਗੇ, ਬਲਜਿੰਦਰ ਬਾਠ ਹੋਣੀਂ ਅਮਰੀਕਾ ਤੋਂ ਜੁੜੇ ਹੋਣਗੇ। ਇਸ ਪਿੰਡ ਦੇ ਨਾਲ ਪਿਆਰ ਵੱਡਾ ਹੈ। ਰੈਂਬੋ ਦੀ ਕਬੱਡੀ ਹੈ। ਡੇਰੇ ਬਾਬੇ ਨਾਨਕ ਵਾਲਿਆ ਹੋ ਸਾਹਮਣੇ। ਆਹ ਪਿੰਡ ਦੇ ਵਿੱਚ ਕਹਿੰਦੇ ਥੋੜ੍ਹੇ ਦਿਨਾਂ ਤੱਕ ਫਿਰ ਪੱਤਰ ਨੇ, ਥੋੜ੍ਹੇ ਦਿਨਾਂ ਤੱਕ ਤਰੀਕਾਂ ਜਿਹੜੀਆਂ ਉਹ ਫਿਰ ਅਨਾਉਂਸ ਕਰ ਦਿੱਤੀਆਂ ਜਾਣਗੀਆਂ। ਹਰਮਨ ਕਬੱਡੀ ਪਾ ਰਿਹਾ, ਮਿਸ਼ਰਪੁਰੇ ਦੀ ਧਰਤੀ ਦਾ ਨੌਜਵਾਨ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ ਤੇ ਟੱਕਰ ਸੰਘਵਾਲ ਪਿੰਡ ਵਾਲਾ ਫੇਰ ਸ਼ਕਤੀਮਾਨ। ਕਰ ਦਿਓ ਜ਼ੋਰਦਾਰ। ਇਹ ਧੰਨ ਧੰਨ ਕਰਵਾ ਰਿਹਾ ਹੈ, ਸਿਰਾ ਕਰਵਾ ਰਿਹਾ ਹੈ। ਇਧਰਲੀ ਸਾਈਡ ਸਾਬਾ ਕਬੱਡੀ ਪਾ ਰਿਹਾ ਹੈ। ਕੀੜੀ ਫਗਾਨਾ ਵਾਲੇ ਦੀ ਪਾਈ ਹੋਈ ਕਬੱਡੀ ਹੈ। ਖੇਡ ਦੇ ਮੈਦਾਨ ਦੇ ਵਿੱਚ ਚਾਰ ਸਟਾਪਰਾਂ ਦੇ ਵਿੱਚੋਂ ਰਾਜਨਾ ਹੋ ਸਾਹਮਣੇ, ਆਖ ਸੇਬੋ ਨੂੰ। ਆਹ ਟੱਕਰ ਰਾਜਨ ਦੇ ਨਾਲ, ਕਿਆ ਬਾਤ ਹੈ। ਆਹ ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੜਦੀ ਨੂੰ ਬਾਜ ਪੈ ਗਿਆ। ਘਰਿਆਲਾ ਸਾਹਿਬ, ਵਾਕਈ ਬਾਜ ਪੈਣ ਵਾਲੀ ਦਿੱਤੀ ਹੈ। ਚੇਚੇ ਤੌਰ ਤੇ ਅਸੀਂ ਪਹਿਲਵਾਨ ਜੀਆਂ ਦਾ ਧੰਨਵਾਦ ਕਰਦੇ ਹਾਂ। ਸਰਦਾਰ ਬਲਵਿੰਦਰ, ਸਰਦਾਰ ਭੁਪਿੰਦਰ ਸਿੰਘ ਜੀ ਪਹਿਲਵਾਨ, ਮੈਂ ਉਹਨਾਂ ਜਿਨ੍ਹਾਂ ਨੂੰ ਬੁਲਟ ਮੋਟਰਸਾਈਕਲ ਦੇ ਕੇ ਕੈਨੇਡਾ ਵਾਲੇ ਦਿਲਬਾਗ ਭਾਜੀ ਉਹਨਾਂ ਨੇ ਬੜਾ ਵੱਡਾ ਮਾਨ ਸਨਮਾਨ ਦਿੱਤਾ ਹੈ। ਹਿੰਦਾ ਕਬੱਡੀ ਪਾ ਰਿਹਾ ਹੈ, ਇੱਕ ਸੋਹਲ ਪਿੰਡ ਵਾਲਾ ਹੈ, ਇੱਕ ਆ ਹਿੰਦਾ ਨੌਜਵਾਨ ਦੇਖਦੇ ਆ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਕੁੱਕੂ ਦਾ ਦਰਾਜ ਕੇ ਭਲਵਾਨ ਕੇ ਪਿੰਡ ਹੈ, ਲੋਧੀ ਜਗਦੇਵ ਕਲਾਂ ਵਾਲਾ। ਆਓ ਕਹਿੰਦੇ ਇਧਰਲੀ ਸਾਈਡ ਕਮਾਲ ਕਰੀ ਜਾ ਰਿਹਾ ਹੈ। ਸਿੰਘਾਂ ਸਰਦਾਰਾਂ ਦੀ ਟੱਕਰ ਹੈ। ਜਿਹੜੀ ਸਾਈਡ ਬਾਬਾ ਆਤਮਾ ਰਾਮ ਜੀਆਂ ਦਾ ਗੁਰੂ ਘਰ ਹੈ, ਉਧਰਲੀ ਸਾਈਡ ਟੀਮ ਸੀਗੀ ਖੀਰਾਂ ਵਾਲੀ ਦੀ। ਉਸ ਟੀਮ ਦੇ ਨੰਬਰ ਨੇ 16 ਤੇ ਵਿਰੋਧੀ ਸਾਈਡ ਜਿਹੜੀ ਟੀਮ ਹੈ, ਸਾਹਮਣੇ ਵਾਲੀ ਸਾਈਡ Majha ਸਪੋਰਟਸ ਕਬੱਡੀ ਅਕੈਡਮੀ ਘਰਿਆਲਾ, ਕੋਚ ਜਸਵਿੰਦਰ ਕਲਸੀ ਜੀਆਂ ਦੀ, ਜਿਹੜੀ ਸਾਈਡ ਮਹਾਂਪੁਰਸ਼ਾਂ ਦਾ ਜਹਾਜ਼ ਖੜਾ ਹੋਇਆ ਹੈ, ਉਸ ਟੀਮ ਦੇ ਨੰਬਰ ਨੇ 26। ਪੰਜਾਂ ਜੱਫਿਆਂ ਤੇ ਜਿਹੜੀ ਟੀਮ ਲੀਡ ਕਰ ਰਹੀ ਹੈ 16 ਤੇ 26 ਦੇ ਦਰਮਿਆਨ। ਹਾਂਜੀ ਵੀਰ ਜੀ।